ਨਮਸਕਾਰ। ਜਿਸ ਤਰ੍ਹਾਂ ਆਪਾਂ ਹਰ ਸੈਚਰਡੇ ਜਾਂ ਸੰਡੇ ਆਪਾਂ ਕੋਈ ਨਾ ਕੋਈ ਹੈਲਥ ਦੇ ਰਿਗਾਰਡਿੰਗ ਕੋਈ ਨਾ ਕੋਈ ਗੱਲ ਕਰਦੇ ਹਾਂ, ਅੱਜ ਅਸੀਂ ਗੱਲ ਟੌਪਿਕ ਤੇ ਕਰਾਂਗੇ ਸਨੇਕ ਬਾਈਟ ਤੇ, ਸੱਪ ਦੇ ਕੱਟਣੇ ਤੋਂ ਜਾਂ ਕੋਈ ਬਿੱਛੂ ਕੱਟ ਜਾਂਦਾ। ਇਹ ਸਾਡੇ ਡਾਕਟਰ ਸਾਹਿਬ ਨੇ, ਡਾਕਟਰ ਜੋਤੀ ਠਾਕੁਰ ਜੀ। ਬੇਸਿਕਲੀ ਡਾਕਟਰ ਸਾਹਿਬ, ਜਿਵੇਂ ਪੇਸ਼ੈਂਟ ਰੂਟੀਨ 'ਚ ਵੀ ਆਉਂਦੇ ਆ ਤੇ ਸਾਡੇ ਕੋਲ ਤਾਂ ਕਾਫੀ ਆਉਂਦੇ, ਤੁਸੀਂ ਦੇਖਿਆ ਹੀ ਹੈ।
ਜੀ।
ਬੇਸਿਕਲੀ ਜਿਵੇਂ ਸੱਪ ਦੇ ਕੱਟੇ 'ਚ ਪੇਸ਼ੈਂਟ ਨੂੰ ਕੀ ਕੀ ਧਿਆਨ ਰੱਖਣਾ ਚਾਹੀਦਾ, ਵੀ ਉਹਨੂੰ ਕੀ ਕੀ ਪ੍ਰੋਬਲਮ ਆਉਂਦੀਆਂ ਨੇ?
ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਆਪਣੇ ਹੁਣ ਜਿਹੜਾ ਸੀਜ਼ਨ ਹੈ ਜਾਂ ਵੈਸੇ ਵੀ ਓਵਰਆਲ ਆਪਣੇ ਪਿੰਡਾਂ ਦੇ ਵਿੱਚ ਦੇਖਿਆ ਜਾਂਦਾ ਹੈ, ਪੇਸ਼ੈਂਟਸ ਬਹੁਤ ਸਾਰੇ ਆਉਂਦੇ ਆ ਕਿ ਅਹ, ਸਾਨੂੰ ਕੁਝ ਕੱਟ ਗਿਆ। ਕਈਆਂ ਨੂੰ ਤਾਂ ਪਤਾ ਹੁੰਦਾ ਕਿ ਹਾਂ ਚਲੋ ਸੱਪ ਨੇ ਕੱਟਿਆ, ਔਰ ਕਈਆਂ ਨੂੰ ਤਾਂ ਕਲੀਅਰ ਹੀ ਨਹੀਂ ਹੁੰਦਾ ਕਿ ਉਹਨਾਂ ਨੇ ਜਸਟ ਦੇਖਿਆ ਸੀਗਾ ਜਾਂ ਕੋਈ ਹੋਰ ਵੀ ਅਹ, ਕੀੜਾ ਮਕੌੜਾ ਜਾਂ ਕੁਝ ਵੀ ਇਹੋ ਜਿਹਾ ਕੱਟ ਜਾਂਦਾ ਹੈ।
ਹਮ।
ਤਾਂ ਬਟ ਪੇਸ਼ੈਂਟ ਕੀ ਹੈ ਕਿ ਇਗਨੋਰ ਕਰ ਦਿੰਦੇ ਆ ਕਿ ਸਾਨੂੰ ਕੁਝ ਵੀ ਫੀਲ ਨਹੀਂ ਹੋਇਆ ਜਾਂ ਸ਼ੋਰਿਟੀ ਤਾਂ ਹੈ ਨਹੀਂ ਹੈ, ਕੁਝ ਵੀ ਲੱਗਿਆ ਵੀ ਨਹੀਂ ਹੈਗਾ, ਤੇ ਉਹ ਟਾਈਮਲੀ ਆਉਂਦੇ ਨਹੀਂ ਹੈ।
ਹਮ। ਹਮ
ਅਹ ਸਭ ਤੋਂ ਪਹਿਲਾਂ ਤਾਂ ਇਹ ਹੈਗਾ ਕਿ ਤੁਸੀਂ ਆਪਣੇ ਨੀਅਰ ਬਾਈ ਜਿਹੜੇ ਵੀ ਤੁਹਾਡਾ ਹਸਪੀਟਲ ਹੈਗਾ ਆ, ਉੱਥੇ ਤੁਸੀਂ ਜਾਓ ਐਟਲੀਸਟ, ਤਾਂ ਕਿ ਤੁਹਾਨੂੰ ਡਾਕਟਰ ਪੂਰੀ ਚੰਗੀ ਤਰ੍ਹਾਂ ਦੇਖ ਸਕਣ। ਧਿਆਨ ਰੱਖਣ ਵਾਲਾ ਐ ਤੁਹਾਡੇ ਘਰ ਦੇ ਉਸ ਦੇ ਵਿੱਚ ਸ਼ੁਰੂ ਤੋਂ ਹੀ ਆਪਾਂ ਕੀ ਧਿਆਨ ਰੱਖਣਾ। ਸਭ ਤੋਂ ਪਹਿਲਾਂ ਆਪਣੇ ਘਰ ਵਿੱਚ ਤੁਸੀਂ ਦੇਖਦੇ ਹੋ ਕਿ ਕੁਝ ਪੇਸ਼ੈਂਟਸ ਦੇ ਤਾਂ ਆਪਾਂ ਨੂੰ ਦਿਖ ਹੀ ਜਾਂਦਾ ਬਾਈਟ ਮਾਰਕਸ, ਹਾਂ ਕਿ ਹਾਂ ਹੈਗੇ ਨੇ ਬਿਲਕੁਲ, ਦੋ ਜਿਵੇਂ ਟੀਕੇ ਦੇ ਨਿਸ਼ਾਨ ਹੁੰਦੇ ਨੇ, ਏਦਾਂ ਲੱਗਦਾ ਕਿ ਉਹ ਬਾਈਟ ਹੈਗੀ ਹੈ।
ਹਮ।
ਤਾਂ ਸਭ ਤੋਂ ਪਹਿਲਾਂ ਕੀ ਹੈ, ਸਾਡੇ ਇੱਕ ਮਿਥਸ ਪੁਰਾਣੇ ਬਣੇ ਹੋਏ ਨੇ ਕਿ ਆਪਾਂ ਅਮ, ਬੰਨ ਦਿੰਨੇ ਆ ਉਹਨੂੰ, ਜਿੱਥੇ ਸੱਪ ਨੇ ਕੱਟਿਆ ਉਸ ਤੋਂ ਦੂਰ ਬੰਨ ਦਿੱਤਾ, ਜੋ ਕਿ ਬਿਲਕੁਲ ਵੀ ਨਹੀਂ ਕਰਨਾ।
ਹਾਂ।
ਸਭ ਤੋਂ ਪਹਿਲਾਂ ਜੋ ਤੁਸੀਂ ਕਰ ਸਕਦੇ ਹੋ ਕਿ ਜਿੱਥੇ ਵੀ ਤੁਹਾਨੂੰ ਸੱਪ ਦਾ ਕੱਟਿਆ ਹੋਇਆ ਜਾਂ ਪਤਾ ਹੈ ਕਿ ਹੱਥ ਤੇ ਜਾਂ ਪੈਰ ਤੇ ਕੱਟਿਆ, ਤੁਸੀਂ ਉਹ ਲਿੰਬ ਬਿਲਕੁਲ ਵੀ ਹਿਲਾਣੀ ਨਹੀਂ ਹੈ। ਬਾਂਹ ਤੇ ਕੱਟਿਆ ਤਾਂ ਬਿਲਕੁਲ ਨਹੀਂ ਹਿਲਾਣੀ ਹੈ, ਇਮੋਬਿਲਾਈਜ਼ ਹੋਣੀ ਚਾਹੀਦੀ ਹੈ। ਉਹ ਤੁਸੀਂ ਉੱਦਾਂ ਕਰ ਸਕਦੇ ਹੋ, ਜਾਂ ਅਗਰ ਨਹੀਂ ਕਰ ਸਕਦੇ ਤਾਂ ਮਤਲਬ ਸਾਡੇ ਕੋਲ ਕੋਈ ਅਮ, ਕਿਸੇ ਚੀਜ਼, ਜਿੱਦਾਂ ਕੋਈ ਲੱਕੜ ਹੈਗੀ ਹੈ, ਉਹ ਲੈ ਕੇ ਉਹਦੇ ਤੇ ਸਪੋਰਟ ਦੇ ਕੇ ਲੱਤ ਜਾਂ ਬਾਂਹ ਨੂੰ, ਤੇ ਉਹਦੇ ਉੱਪਰੋਂ ਹਲਕਾ ਕੋਈ ਬੈਂਡੇਜ ਰੈਪ ਕਰ ਸਕਦੇ ਹੋ, ਬਟ ਉਹ ਬਹੁਤ ਟਾਈਟ ਨਹੀਂ ਰੈਪ ਹੋਣਾ ਚਾਹੀਦਾ। ਟਾਈਟ ਇਨ ਦਾ ਸੈਂਸ ਜਿਵੇਂ ਆਪਾਂ ਪਹਿਲਾਂ ਵੀ ਉਹ ਘੁੱਟ ਕੇ ਬੰਨ ਦਿੰਦੇ ਆ, ਉਹਦੇ ਨਾਲ ਕੀ ਹੈ ਕਿ ਸਾਡਾ ਬਲੱਡ ਸਰਕੂਲੇਸ਼ਨ ਜਿਹੜੀ ਹੈਗੀ ਉਹ ਰੁਕ ਜਾਂਦੀ ਹੈ, ਠੀਕ ਹੈ, ਤੇ ਉਸ ਤੋਂ ਅੱਗੇ ਜਿਹੜਾ ਹੱਥ ਸਾਰਾ ਸੁੱਜ ਜਾਂਦਾ ਹੈ।
ਹਮ।
ਉਹ ਇੰਨਾ ਕੁ ਲੂਜ਼ ਬੰਨਿਆ ਹੋਣਾ ਚਾਹੀਦਾ ਕਿ ਉਹਦੇ ਵਿੱਚੋਂ ਉਂਗਲੀ ਜਾ ਸਕੇ। ਨਹੀਂ ਵੀ ਹੈ ਤਾਂ ਤੁਸੀਂ ਇੱਕ ਸਿੰਪਲੀ ਕੋਸ਼ਿਸ਼ ਕਰਨੀ ਹੈ ਕਿ ਬਸ ਲਿੰਬ ਹਿਲਾਉਣੀ ਨਹੀਂ ਹੈਗੀ ਜ਼ਿਆਦਾ, ਤੇ ਨੀਅਰ ਬਾਈ ਆਪਣਾ ਜਿਹੜਾ ਵੀ ਹਸਪੀਟਲ ਹੈਗਾ ਉੱਥੇ ਜਲਦੀ ਤੋਂ ਜਲਦੀ ਪਹੁੰਚੋ। ਔਰ ਦੂਸਰਾ ਇਹ ਕਰ ਸਕਦੇ ਹਾਂ ਕਿ ਆਪਾਂ ਸਿੰਪਲੀ ਪਾਣੀ, ਕੋਈ ਹੋਰ ਕੈਮੀਕਲ, ਕੋਈ ਕੁਝ ਨਹੀਂ ਲਗਾਉਣਾ, ਪਾਣੀ ਜਾਂ ਸਾਬਣ ਦੇ ਨਾਲ ਉਸ ਏਰੀਆ ਨੂੰ ਚੰਗੀ ਤਰ੍ਹਾਂ ਵਾਸ਼ ਕਰ ਸਕਦੇ ਹੋ ਔਰ ਬਿਨਾਂ ਟਾਈਮ ਵੇਸਟ ਕੀਤੇ ਆਪਣਾ ਹਸਪੀਟਲ ਦੇ ਵਿੱਚ ਪਹੁੰਚੋ।
ਮੈਂ ਤਾਂ ਤਾਂ ਸਪੈਸ਼ਲੀ ਇਸ ਟੌਪਿਕ ਤੇ ਗੱਲ ਕੀਤੀ। ਮੈਂ ਅੱਜ ਵੀ ਕੱਲ ਸ਼ਾਇਦ ਇੱਕ ਨਿਊਜ਼ਪੇਪਰ ਪੜ੍ਹੀ ਸੀ।
ਜੀ।
ਸਾਡੇ ਇੱਥੇ ਲੋਕਲ ਸੀ ਪਿੰਡ, ਨਾਮ ਨਹੀਂ ਪਿੰਡ ਮੈਨੂੰ ਯਾਦ, ਉੱਥੇ ਦਾ ਬੱਚਾ ਸੀ ਕੋਈ ਫੀਮੇਲ ਸ਼ਾਇਦ ਮੇਲ, ਉਹ ਜਿਵੇਂ ਸੱਪ ਨੇ ਕੱਟਿਆ ਤੇ ਪੇਸ਼ੈਂਟ ਸਾਡੇ ਲੋਕਲ ਸੀ, ਉਹ ਵਿਚਾਰਾ ਸਾਡੇ ਕੋਲ ਵੀ ਨਹੀਂ ਆਇਆ, ਉਹ ਮੇਰੇ ਖਿਆਲ ਸ਼ਾਇਦ ਰੋਪੜ ਪਹੁੰਚ ਗਿਆ, ਰੋਪੜ ਤੋਂ ਅੱਗੇ ਚੱਲ ਗਿਆ, ਉੱਥੇ ਪੇਸ਼ੈਂਟ ਦੀ ਡੈਥ ਹੋ ਗਈ।
ਹਮ,
ਬੇਸਿਕਲੀ ਆਪਾਂ ਨੂੰ ਡਾਕਟਰ ਸਾਹਿਬ ਇੱਥੇ ਕਿੰਨਾ ਕਿੰਨਾ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਜਿੱਥੇ ਵੀ ਪੇਸ਼ੈਂਟ ਟਾਈਮ ਨਾਲ ਪਹੁੰਚ ਜਾਏ, ਕਿਉਂਕਿ ਨਾ ਪੇਸ਼ੈਂਟ ਨੂੰ ਪਤਾ ਹੀ ਨਹੀਂ ਹੁੰਦਾ ਜਾਣਾ ਕਿੱਥੇ ਹੈ।
ਬਿਲਕੁਲ।
ਬੇਸਿਕਲੀ ਉਹਨਾਂ ਨੂੰ ਹਰ ਇੱਕ ਡਾਕਟਰ, ਹਰ ਇੱਕ ਹਸਪੀਟਲ ਸੇਮ ਹੀ ਲੱਗਦੇ ਨੇ, ਹਨਾ?
ਜੀ।
ਤੇ ਉੱਥੇ ਆਪਾਂ ਨੂੰ ਇਹਨੂੰ ਬੱਚਿਆਂ ਨੂੰ ਆਪਾਂ ਕਿਵੇਂ ਗਾਈਡ ਕਰੀਏ ਵੀ ਆਪਾਂ ਨੂੰ ਇਹਨਾਂ ਕਿੰਨਾਂ ਚੀਜ਼ਾਂ ਦਾ ਧਿਆਨ ਕਰਨਾ ਚਾਹੀਦਾ?
ਹਾਂਜੀ ਸਰ, ਜਿਵੇਂ ਆਪਾਂ ਦੇਖਦੇ ਹਾਂ ਕਿ ਜਿਹੜੇ ਸੱਪ ਜੋ ਆਪਣੇ ਇੱਥੇ ਪਾਏ ਜਾਂਦੇ ਨੇ, ਆਪਣੇ ਇੰਡੀਆ ਦੇ ਵਿੱਚ ਜਾਂ ਆਪਣੇ ਸਪੈਸੀਫਿਕ ਰੀਜਨ ਦੇ ਵਿੱਚ, ਤਾਂ ਦੋ ਤਰ੍ਹਾਂ ਦੇ ਸੱਪ ਨੇ ਜਿਹੜੇ ਮਤਲਬ ਕਿ ਮੇਨਲੀ ਮਿਲਦੇ ਨੇ। ਇੱਕ ਹੁੰਦੇ ਆ ਕਿ ਜਿਹੜੇ ਦਿਮਾਗ ਤੇ ਆਪਣੀਆਂ ਜਿਹੜੀਆਂ ਨਸਾਂ ਨੂੰ ਕਮਜ਼ੋਰ ਕਰਦੇ ਨੇ, ਜਿਹਨੂੰ ਆਪਾਂ ਨਿਊਰੋਟੌਕਸਿਕ ਕਹਿੰਦੇ ਆ ਸੱਪ, ਉਹ ਹੋ ਗਏ। ਦੂਸਰੇ ਹੋ ਗਏ ਨੇ ਆਪਣਾ ਖੂਨ ਪਤਲਾ ਕਰਦੇ ਨੇ, ਜਿਹੜੇ ਹੀਮੈਟੋਟੌਕਸਿਕ ਹੁੰਦੇ ਨੇ, ਉਹ ਆਪਣੇ ਖੂਨ ਦੇ ਅਸਰ ਕਰਦੇ ਨੇ ਤੇ ਆਪਣੀ ਕਿਡਨੀਜ਼ ਨੂੰ ਫੇਲ ਕਰਦੇ ਨੇ। ਸੋ ਪਹਿਲੇ ਵਾਲੇ ਜਿਹੜੇ ਜ਼ਿਆਦਾ ਦੇਖਣ ਨੂੰ ਮਿਲਦੇ ਨੇ ਕਿ ਇਹ ਵਾਲੇ ਪੇਸ਼ੈਂਟਸ 'ਚ ਆਪਾਂ ਸਭ ਤੋਂ ਪਹਿਲਾਂ ਕੀ ਆਬਜ਼ਰਵ ਕਰਦੇ ਹਾਂ ਕਿ ਅੱਖਾਂ, ਜੇ ਆਪਾਂ ਅੱਖਾਂ ਦਾ ਉੱਪਰ ਵਾਲੇ ਉਹ ਦੇਖਦੇ ਹਾਂ ਤੇ ਆਈਲਿਡ ਜਿਹੜੀ ਹੈਗੀ ਆ ਉਹਨਾਂ ਦੀ ਡਿੱਗਣੀ ਸ਼ੁਰੂ ਹੋ ਜਾਂਦੀ ਹੈ। ਇਹ ਇੱਕ ਸਭ ਤੋਂ ਪਹਿਲਾ ਸਾਈਨ ਸਾਨੂੰ ਦਿਖਣਾ ਸ਼ੁਰੂ ਹੋ ਜਾਂਦਾ ਹੈ ਕਿ ਹਾਂ, ਸੱਪ ਨੇ ਜਿਹੜਾ ਜ਼ਹਿਰ ਹੈਗਾ ਉਹਨੇ ਆਪਣਾ ਅਸਰ ਦਿਖਾਣਾ ਸ਼ੁਰੂ ਕਰ ਦਿੱਤਾ ਹੈ। ਹੁਣ ਜੋ ਮੇਜਰ ਇਹਦੇ ਵਿੱਚ ਜੋ ਪੇਸ਼ੈਂਟਸ ਦੇ ਵਿੱਚ ਡੈਥ ਦਾ ਕਾਰਨ ਬਣਦਾ, ਜਿੱਦਾਂ ਕਿ ਇਹ ਮੇਬੀ ਇਹ ਪੇਸ਼ੈਂਟ I don't know ਕਿਸ ਉਹਦੇ ਕਰਕੇ ਹੋਇਆ ਹੋਏਗਾ, ਉਹ ਕਿਹੜੀ ਟੌਕਸਿਨ ਹੋਏਗੀ, ਬਟ ਮੇਜਰਲੀ ਇਹ ਫਿਰ ਜਦੋਂ ਇਹ ਚੀਜ਼ ਸਾਨੂੰ ਦਿਖ ਜਾਂਦੀ ਹੈ ਤਾਂ ਉਸ ਤੋਂ ਬਾਅਦ ਜੋ ਮੇਨ ਸਾਡੀਆਂ ਮਸਲਸ ਇਨਵੋਲਵ ਹੋਣੀਆਂ ਸ਼ੁਰੂ ਹੁੰਦੀਆਂ ਉਹ ਰੈਸਪੀਰੇਟਰੀ, ਸਾਹ ਦੀਆਂ ਜਿਹੜੀਆਂ ਫੇਫੜੇ, ਸਾਹ ਜਾਂ ਮਸਲਸ ਹੈਗੀਆਂ, ਉਹ ਸਾਰੀਆਂ ਇਨਵੋਲਵ ਹੋਣੀਆਂ ਸ਼ੁਰੂ ਹੋ ਜਾਂਦੀਆਂ। ਤਾਂ ਉਹਦੇ ਕਰਕੇ ਕੀ ਹੈ ਕਿ ਪੇਸ਼ੈਂਟ ਨੂੰ ਸਾਹ ਆਉਣਾ ਬੰਦ ਹੋ ਜਾਂਦਾ। ਤੇ ਹੁਣ ਅਗਰ ਆਪਾਂ ਕਿਸੇ ਐਸੇ ਸੈਂਟਰ 'ਚ ਜਾਂਦੇ ਹਾਂ ਜਿੱਥੇ ਆਪਾਂ ਨੂੰ ਵੈਂਟੀਲੇਟਰੀ ਸੁਵਿਧਾ ਨਹੀਂ ਹੈ, ਤਾਂ ਉਹ ਆਪਾਂ ਟਾਈਮ ਬੇਸਿਕਲੀ ਆਪਣਾ ਮਿਸ ਕਰ ਦਿੰਦੇ ਹਾਂ। ਇਹੋ ਜਿਹੇ ਪੇਸ਼ੈਂਟਸ ਨੂੰ ਚਾਹੀਦਾ ਹੁੰਦਾ ਕਿ ਆਪਾਂ ਛੇਤੀ ਤੋਂ ਛੇਤੀ ਇੰਟੂਬੇਟ ਕਰ ਦਈਏ। ਕਿਉਂ? ਕਿਉਂਕਿ ਜਦ ਤੱਕ ਸੱਪ ਦੇ ਜ਼ਹਿਰ ਦਾ ਅਸਰ ਹੈਗਾ ਆ, ਆਪਾਂ ਉਸ ਚੀਜ਼ ਦੀ ਜੋ ਸਾਹ ਨਹੀਂ ਲੈ ਪਾ ਰਿਹਾ, ਅਸੀਂ ਉਸ ਨੂੰ ਵੈਂਟੀਲੇਟਰ ਦੇ ਰਾਹੀਂ ਸਪੋਰਟ ਦੇਣੀ ਹੈ। ਇਨ ਦਾ ਮੀਨ ਟਾਈਮ ਅਸੀਂ ਉਹਨੂੰ ਨਾਲ ਜਿਹੜੇ ਆਪਣੇ ਸੱਪ ਦੇ ਕੱਟੇ ਦੇ ਜ਼ਹਿਰ ਦੇ ਟੀਕੇ ਦੇਣੇ ਹੁੰਦੇ ਆ, ਉਹਦਾ ਨਾਲ ਨਾਲ ਟ੍ਰੀਟਮੈਂਟ ਚੱਲੇਗਾ। ਜਦ ਤੱਕ ਉਹ ਚੀਜ਼ ਖਤਮ ਹੁੰਦੀ ਹੈ, ਉਦੋਂ ਤੱਕ ਪੇਸ਼ੈਂਟ ਦੀ ਆਪਣੀ ਰਿਕਵਰੀ ਹੋਣੀ ਸਟਾਰਟ ਹੋ ਜਾਂਦੀ ਹੈ, ਤਾਂ ਕਿ ਆਪਾਂ ਨੂੰ ਐਕਸਟੂਬੇਟ ਦੁਬਾਰਾ ਕਰ ਸਕੀਏ ਤੇ ਬਚਾ ਸਕੀਏ। ਤੇ ਦੂਜੇ ਜਿਹੜੇ ਕਿਸਮ ਇਹ ਹੋ ਗਈ ਜਿਹੜੇ ਆਪਣੀ ਨਿਊਰੋਟੌਕਸਿਕ ਜਿਹੜੇ ਹੁੰਦੇ ਨੇ ਉਹ ਹੋ ਗਏ। ਦੂਸਰੀ ਕਿਸਮ ਜਿਵੇਂ ਮੈਂ ਦੱਸਿਆ ਕਿ ਆਪਣਾ ਖੂਨ ਪਤਲਾ ਕਰਦੀ ਹੈ ਜਾਂ ਫਿਰ ਆਪਣੀ ਕਿਡਨੀ ਫੇਲ ਕਰਦੀ ਹੈ। ਹੁਣ ਉਸ ਕੇਸ 'ਚ ਵੀ ਇਦਾਂ ਹੀ ਹੈ ਕਿ ਆਪਣਾ ਤੁਸੀਂ ਦੇਖਦੇ ਹੀ ਦੇਖਦੇ ਕੁਝ ਹੀ ਘੰਟਿਆਂ ਦੇ ਵਿੱਚ ਪੇਸ਼ੈਂਟ ਦਾ ਕੀ ਹੋ ਜਾਏਗਾ ਕਿ ਜਦੋਂ ਵੀ ਤੁਸੀਂ ਸੂਈ ਲਗਾਓਗੇ ਤੁਹਾਨੂੰ ਪਤਾ ਲੱਗ ਜਾਏਗਾ ਪੇਸ਼ੈਂਟ ਦਾ ਖੂਨ ਨਹੀਂ ਰੁਕ ਰਿਹਾ ਹੈਗਾ, ਜਾਂ ਜਿੱਥੇ ਉਹ ਪੇਸ਼ੈਂਟ ਨੂੰ ਬਾਈਟ ਕੀਤਾ ਸੀਗਾ, ਕਈ ਵਾਰੀ ਜ਼ਰੂਰੀ ਨਹੀਂ ਹੈ ਬਾਈਟ ਮਾਰਕਸ ਹੁੰਦੇ ਵੀ ਨਹੀਂ ਹੈ, ਤਾਂ ਉੱਥੋਂ ਬਲੀਡਿੰਗ ਨਹੀਂ ਸਟਾਪ ਹੋ ਰਹੀ, ਤੁਸੀਂ ਸੈਂਪਲਿੰਗ ਕਰਦੇ ਹੋ ਉਹਦੇ ਵਿੱਚੋਂ ਬਲੀਡਿੰਗ ਨਹੀਂ ਸਟਾਪ ਹੋ ਰਹੀ। ਇਸ ਤਰ੍ਹਾਂ ਜੇ ਬਾਹਰੋਂ ਨਹੀਂ ਹੋ ਰਹੀ ਤਾਂ ਇਦਾਂ ਹੀ ਸਾਡੇ ਅੰਦਰ ਵੀ ਖੂਨ ਪਤਲਾ ਹੋ ਜਾਂਦਾ ਹੈ ਤੇ ਬਲੀਡਿੰਗ ਆਰਗਨਸ ਤੋਂ ਸਟਾਰਟ ਹੋ ਜਾਂਦੀ ਹੈ। ਤੇ ਦੇਖਦੇ ਦੇਖਦੇ ਸਾਨੂੰ ਕੀ ਪਤਾ ਲੱਗਦਾ ਕਿ ਕਿਡਨੀ ਜਿਹੜੀ ਹੈਗੀ ਆ ਉਹ ਵੀ ਸ਼ਟ ਡਾਊਨ ਹੋਣਾ ਸ਼ੁਰੂ ਹੋ ਗਿਆ, ਉਹਦਾ ਵੀ ਪੇਸ਼ੈਂਟ ਨੂੰ ਪਿਸ਼ਾਬ ਨਹੀਂ ਬਣ ਰਿਹਾ, ਯੂਰਿਨ ਆ ਹੀ ਨਹੀਂ ਰਿਹਾ ਹੈਗਾ, ਪੇਸ਼ੈਂਟ ਦਾ ਬੀਪੀ ਨਹੀਂ ਆ ਰਿਹਾ ਹੈਗਾ। ਤਾਂ ਇਸ ਕੇਸ ਦੇ ਵਿੱਚ ਪੇਸ਼ੈਂਟ ਨੂੰ ਜਿੰਨੀ ਤੋਂ ਜਲਦੀ ਤੋਂ ਜਲਦੀ ਆਪਾਂ ਡਾਇਲਿਸਿਸ ਕਰ ਪਾਈਏ ਤਾਂ ਉਹ ਆਪਾਂ ਟਾਈਮਲੀ ਉਹਨੂੰ ਬਚਾ ਸਕਦੇ ਹਾਂ। ਅਗਰ ਇੱਕ ਵਾਰੀ ਪੇਸ਼ੈਂਟ ਪ੍ਰੋਪਰ ਫੇਲੀਅਰ 'ਚ ਚਲਾ ਗਿਆ, ਫਿਰ ਉਸ ਤੋਂ ਬਾਅਦ
ਬਚਾਉਣਾ ਮੁਸ਼ਕਿਲ ਹੋ ਜਾਂਦਾ।
ਜੀ ਸਰ।
ਸੋ ਜਿਵੇਂ ਡਾਕਟਰ ਸਾਹਿਬ ਨੇ ਤੁਹਾਨੂੰ ਦੱਸਿਆ ਆਪਾਂ ਨੂੰ ਸਾਰਿਆਂ ਨੂੰ, ਬੇਸਿਕਲੀ ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਇੱਕੋ ਹੀ ਬੇਨਤੀ ਹੈ ਵੀ ਬੇਸਿਕਲੀ ਜਿਵੇਂ ਸੱਪ ਦੇ ਕੱਟੇ 'ਚ ਤੁਸੀਂ ਇਹ ਜ਼ਰੂਰ ਧਿਆਨ ਰੱਖਣਾ ਵੀ ਸਾਰੇ ਸੱਪ ਜ਼ਹਿਰੀਲੇ ਨਹੀਂ ਹੁੰਦੇ।
ਠੀਕ ਹੈ ਨਾ? ਤੇ ਜ਼ਿਆਦਾ ਕਰਕੇ ਪਚਾਨਵੇਂ ਪਰਸੈਂਟ ਸੱਪਾਂ ਦੇ ਵਿੱਚ ਕੀ ਹੁੰਦਾ ਵੀ ਜੇ ਆਪਾਂ ਸੱਪ ਡੱਸਿਆ, ਤੁਸੀਂ ਹਸਪੀਟਲ ਆਓ, ਭਾਵੇਂ ਤੁਸੀਂ ਸਾਡੇ ਕੋਲ ਵੀ ਸਪੋਜ਼ ਕਰੋ Gurdev hospital ਵੀ ਆਏ ਨੇ, ਫਿਰ ਵੀ ਤੁਹਾਨੂੰ ਅਸੀਂ ਛੇ ਘੰਟੇ ਜਾਂ ਬਾਰਾਂ ਘੰਟੇ, ਚੌਵੀ ਘੰਟੇ ਬਾਅਦ ਫਿਰ ਪੇਸ਼ੈਂਟ ਨੂੰ ਅਸੀਂ ਅਬਜ਼ਰਵ ਕਰਕੇ ਫਿਰ ਉਹਨੂੰ ਘਰੇ ਭੇਜ ਦਿੰਦੇ, ਕਿਉਂਕਿ ਉਹਦੇ ਕੋਈ ਐਂਟੀ ਸਨੇਕ ਵੈਕਸੀਨੇਸ਼ਨ ਦੀ ਜ਼ਰੂਰਤ ਨਹੀਂ ਹੁੰਦੀ ਜੇ ਉਹਨੂੰ ਜ਼ਹਿਰ ਨਹੀਂ ਹੈ। ਉਹ ਡਿਪੈਂਡਸ ਔਨ ਪੇਸ਼ੈਂਟ ਹੈ। ਇਦਾਂ ਨਹੀਂ ਵੀ ਐਂਟੀ ਸਨੇਕ ਇੰਜੈਕਸ਼ਨ ਹਰ ਇੱਕ ਮਰੀਜ਼ ਦੇ ਨਹੀਂ ਲਗਾਏ ਜਾਂਦੇ, ਨਾ ਉਹ ਹਰ ਇੱਕ ਹਸਪੀਟਲ 'ਚ ਅਵੇਲੇਬਲ ਹੁੰਦੇ ਆ।
ਜੀ।
ਗਵਰਨਮੈਂਟ ਸੈਂਟਰਾਂ 'ਚ ਹੁੰਦੇ ਨੇ ਅਵੇਲੇਬਲ, ਲੇਕਿਨ ਕਈ ਵਾਰੀ ਉੱਥੇ ਵੀ ਫੈਸਿਲਿਟੀਜ਼ ਦੀ ਕਮੀ ਹੋਣ ਕਰਕੇ ਕਈ ਵਾਰੀ ਇਹ ਪ੍ਰੋਬਲਮਸ ਆ ਜਾਂਦੀਆਂ। ਤੇ ਪੇਸ਼ੈਂਟ ਨੂੰ ਆਪਾਂ ਜੇ ਪੇਸ਼ੈਂਟ ਜੇ ਤੁਸੀਂ ਕਿਤੇ ਹੋਰ ਵੀ ਲੈ ਕੇ ਜਾਣਾ ਚਾਹੁੰਦੇ ਹੋ, ਮੇਰੀ ਰਿਕੁਐਸਟ ਇਹੀ ਹੈ ਵੀ ਤੁਸੀਂ ਸੁਪਰ ਸਪੈਸ਼ਲਿਟੀ ਕੋਈ ਵੀ ਜਿਹੜਾ ਅੱਛਾ ਹਸਪੀਟਲ ਹੈ ਤੇ ਉੱਥੇ ਹੀ ਜਾਣਾ ਚਾਹੀਦਾ, ਤਾਂ ਜੋ ਉਹਨੂੰ ਫਸਟ ਏਡ ਮਿਲ ਸਕੇ। ਫਿਰ ਤੁਸੀਂ ਕਿਤੇ ਵੀ ਟ੍ਰੀਟਮੈਂਟ ਲੈ ਲਓ, ਕਹਿੰਦੇ ਹਾਂ, ਕਿਉਂਕਿ ਕਮ ਸੇ ਕਮ ਤੁਹਾਡੀ ਮਰੀਜ਼ ਦੀ ਜਾਨ ਨਹੀਂ ਜਾਏਗੀ।
ਬਿਲਕੁਲ ਸਰ,
ਜਦੋਂ ਆਪਾਂ ਟ੍ਰੀਟਮੈਂਟ ਲੈਣ ਵਾਸਤੇ ਟਾਈਮ ਵੇਸਟ ਬਹੁਤ ਕਰ ਦਿੰਦੇ, ਫਿਰ ਉਹ ਨਾ ਡਾਕਟਰ ਕੁਝ ਕਰ ਸਕਦਾ, ਨਾ ਹਸਪੀਟਲ ਕੁਝ ਕਰ ਸਕਦਾ, ਤੇ ਪੇਸ਼ੈਂਟ ਦੀ ਜਾਨ ਵੀ ਚਲੀ ਜਾਂਦੀ ਹੈ ਨਾ।
ਬਿਲਕੁਲ।
ਤੇ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਮੇਰੇ ਹੱਥ ਜੋੜ ਕੇ ਇਹੀ ਬੇਨਤੀ ਹੈ ਵੀ ਜਦੋਂ ਵੀ ਕਿਸੇ ਦੇ ਕੋਈ ਸੱਪ ਕੱਟਦਾ ਹੈ ਜਾਂ ਕੋਈ ਬਿੱਛੂ ਹੈ ਜਾਂ ਕੋਈ ਹੋਰ ਹੈ, ਉਹ ਇੱਕ ਵਾਰੀ ਚੌਵੀ ਘੰਟੇ ਜਾਂ ਛੇ ਘੰਟੇ, ਅੱਠ ਘੰਟੇ, ਜਿੰਨਾ ਸਾਨੂੰ ਲੱਗੇ ਆਬਜ਼ਰਵ ਕਰਕੇ, ਉਹਦੇ ਬਾਅਦ ਕੋਈ ਬਹੁਤ ਜ਼ਿਆਦਾ ਉਹਦੇ 'ਚ ਖਰਚਾ ਨਹੀਂ ਹੁੰਦਾ। ਲੇਕਿਨ ਮੈਨੂੰ ਇਹ ਹੈ ਵੀ ਕਿਸੇ ਦੀ ਜਾਨ ਨਾ ਜਾਵੇ, ਤੇ ਕਿਉਂਕਿ ਸੱਪ ਦੇ ਕੱਟੇ ਨੜਿੰਨਵੇਂ ਪੁਆਇੰਟ ਨੌਂ ਪਰਸੈਂਟ ਪੇਸ਼ੈਂਟ ਠੀਕ ਹੋ ਜਾਂਦੇ ਜੇ ਉਹ ਟਾਈਮ ਨਾਲ ਆ ਜਾਣ, ਹੈ ਨਾ?
ਬਿਲਕੁਲ
ਹਾਂ, ਸਾਡੇ ਕੋਲ ਸਾਰੇ ਹੀ ਮੋਸਟ ਪ੍ਰੋਬਬਲੀ ਸਾਰੇ ਹੀ, ਕਈ ਮਰੀਜ਼ ਸਾਡੇ ਕੋਲ ਪੰਜ ਪੰਜ ਦਿਨ ਵੈਂਟੀਲੇਟਰ ਤੇ ਵੀ ਰਹੇ, ਬਟ ਉਹ ਠੀਕ ਹੋ ਕੇ ਗਏ।
ਜੀ ਸਰ।
ਲੇਕਿਨ ਉਹ ਹੈ ਵੀ ਡਿਪੈਂਡਸ ਔਨ ਤੁਹਾਡੀ ਪੋਜੀਸ਼ਨ ਕਿਹੋ ਜਿਹੀ ਹੈ ਤੇ ਤੁਸੀਂ ਕਿੰਨੀ ਕੁ ਜਲਦੀ ਆਏ, ਉਹਦੇ ਤੇ ਬਹੁਤ ਡਿਪੈਂਡ ਕਰਦਾ।
ਬਿਲਕੁਲ। ਹਮ। ਜਲਦੀ।
ਮੈਂ ਸਾਰਿਆਂ ਨੂੰ ਇਹੀ ਰਿਕੁਐਸਟ ਕਰੂੰਗਾ ਵੀ ਖਾਸ ਕਰਕੇ ਜਿਵੇਂ ਲੋਕਲ ਨੇੜੇ ਨੇੜੇ ਹੈਗੇ ਨੇ, ਵੀ ਤੁਸੀਂ ਤੁਹਾਨੂੰ ਕੋਈ ਵੀ ਇਦਾਂ ਦੀ ਕੋਈ ਲੱਗਦੀ ਹੈ ਤਾਂ ਸਭ ਤੋਂ ਪਹਿਲਾਂ ਤੁਸੀਂ ਅੱਛੇ ਹਸਪੀਟਲ 'ਚ ਭਾਵੇਂ ਸਾਡੇ ਕੋਲ ਆ ਕੇ ਇੱਕ ਵਾਰੀ ਆਪਣਾ ਫਸਟ ਏਡ ਲਓ। ਫਿਰ ਜੇ ਤੁਹਾਨੂੰ ਲੱਗਦਾ ਕੋਈ ਫਾਈਨੈਂਸ਼ੀਅਲ ਇਸ਼ੂ ਹੈ ਵੀ ਹੈ, ਕੋਈ ਦਿੱਕਤ ਨਹੀਂ, ਅੱਛੇ ਤੁਸੀਂ ਜਾ ਸਕਦੇ ਸਰਕਾਰੀ, ਲੇਕਿਨ ਕਮ ਸੇ ਕਮ ਤੁਹਾਨੂੰ ਫਸਟ ਏਡ ਅੱਛੀ ਮਿਲ ਜੇ, ਫਿਰ ਤੁਸੀਂ ਤੁਹਾਨੂੰ ਕੋਈ ਟਾਈਮ ਮਿਲ ਜਾਂਦਾ, ਤੁਸੀਂ ਉਹਨੂੰ ਟ੍ਰੀਟਮੈਂਟ 'ਚ ਆਪਣੇ ਮਰੀਜ਼ ਦੀ ਜਾਨ ਬਚਾ ਸਕਦੇ। ਸੋ ਇਸ ਤਰ੍ਹਾਂ ਹੀ ਆਪਾਂ ਤੁਹਾਨੂੰ ਗਾਈਡ ਕਰਦੇ ਰਵਾਂਗੇ। ਨਮਸਕਾਰ।